Welcome ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ 6-7 ਮਹੀਨਿਆਂ ਬਾਅਦ ਵੀਡੀਓ ਬਣਾ ਰਹੇ ਹਾਂ ਤੇ ਬਹੁਤ ਕੁਝ ਹੋ ਗਿਆ ਸੀਗਾ ਤੇ ਆਪਾਂ ਵੀਡੀਓ ਨਹੀਂ ਬਣਾਈ ਸੀਗੀ। ਤੇ ਅੱਜ ਆ ਪਿੰਡ ਵਿੱਚ ਨਗਰ ਕੀਰਤਨ ਦਿਖਾਵਾਂਗੇ ਤੁਹਾਨੂੰ। ਤੇ ਚਲੋ ਮਿਲਦੇ ਹਾਂ ਗੁਰਦੁਆਰਾ ਸਾਹਿਬ, ਬਣੇ ਰਹੋ ਵੀਡੀਓ ਵਿੱਚ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀਗੇ ਤੇ ਆਪਾਂ ਹੋ ਗਏ ਸੀ ਥੋੜਾ ਜਿਹਾ ਲੇਟ ਤੇ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਦਿਖਾਉਣਾ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦਾ ਵਿਊ, ਉਦੋਂ ਬਾਅਦ ਆਪਾਂ ਨਗਰ ਕੀਰਤਨ 'ਚ ਜਾਵਾਂਗੇ। ਜੀ ਬਾਬਾ, ਤਿਆਰੀ ਹੈ ਫੁੱਲ?
ਹਾਂ ਜੀ।
ਚਲੋ ਫਿਰ ਨਗਰ ਕੀਰਤਨ 'ਚ ਚੱਲਦੇ ਆਂ।
ਚਲੋ ਜੀ, ਆਉਣੇ ਆ ਜੀ, ਮੈਂ ਗੰਢੇ ਗੁੰਡੇ ਚੀਰ ਕੇ।
ਅੱਛਾ ਜੀ।
ਦਾਲ ਬਣਾ ਕੇ ਫਿਰ ਆਵਾਂ ਜੀ।
ਠੀਕ ਹੈ ਬਾਬਾ ਜੀ, ਆਹ ਪੂਰੀ ਟੌਰ ਕੱਢੀ ਅੱਜ ਤਾਂ ਬਾਬੇ ਨੇ।
ਹਾਂ ਜੀ ਹਾਂ, ਚੰਦ ਤੋੜਨ ਲੱਗਿਆ।
ਹਾਂਜੀ ਬਾਬਾ ਜੀ, ਠੀਕ ਹੋ?
ਭੱਜਣ ਦੇ ਉਹਨਾਂ ਨੇ।
ਹਾਂਜੀ ਬਾਬਾ ਜੀ, ਠੀਕ ਹੋ ਨਿੱਕੂ ਜੀ?
ਹਾਂ ਜੀ, ਵਧੀਆ ਜੀ।
ਚਾਹ ਸਕਦੇ ਹੋ ਕਿ ਛਕਾਉਣੇ ਹੋ?
ਛਕਾਉਣੇ ਆ ਜੀ।
ਛਕਾਓ, ਛਕਾਓ। ਚੱਲੀਏ ਨਗਰ ਕੀਰਤਨ 'ਚ ਜੀ?
ਚੱਲਦੇ ਬਸ।
ਚਲੋ ਜੀ। ਹਾਂ।
ਉਹ ਤੈਨੂੰ ਕਿਸੇ ਨੇ ਗ੍ਰੰਥੀ ਨਹੀਂ ਕਹਿਣਾ, ਤੂੰ ਕਹਾਂ ਹੁੱਡੇ।
ਬਾਬੇ, ਪੱਗ ਵਧੀਆ ਨਹੀਂ ਬੰਨ੍ਹੀ ਸੀ, ਪਤਾ ਨਹੀਂ ਕੀਹਤੋਂ ਬਣਾ ਕੇ ਲਿਆਇਆ ਹੈਗਾ।
ਇਹ ਸਾਡੇ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਹੈ ਤੇ ਇਹਦੇ ਪੱਗ ਦੇਖੋ, ਪਹਿਲਾਂ ਮੈਂ ਬੰਨ੍ਹੀ, ਇਹਦੇ ਪੱਗ ਦੇਖੋ ਕਿੰਨੀ ਵਧੀਆ ਹੈਗੀ।
ਹੁਣ ਦੇਖਦੇ ਹਾਂ ਕਿੰਨੀ ਕੁ ਵਧੀਆ ਬੰਨ੍ਹੂ।
ਇਹ ਉਹੀ ਨਹੀਂ ਕਰਦਾ ਸੀ। ਨਿੱਕੂ ਤੋਂ ਪੁੱਛੋ, ਬਾਕੀ ਆਪਾਂ ਪੱਗਾਂ ਬੰਨ੍ਹਦੇ ਹੀ ਰਹਿਣੇ ਇਹਦੇ।
ਪੱਗਾਂ ਦਾ ਕੋਚ ਭਿੰਦਾ।
ਲੜ ਨਹੀਂ ਆਉਂਦਾ ਨਿੱਕੂ ਵਾਲਾ ਕੀ।
ਆਏਂ ਤਾਂ ਕਿਵੇਂ ਨਾ ਆਵੇ ਲੜ।
ਭਿੰਦਾ ਪੱਗ ਬੰਨ੍ਹਦਾ ਹੋਵੇ, ਲੜ ਨਾ ਆਵੇ। ਗੱਲ ਕਿਹੜੀ ਕਰਦਾ ਯਾਰ ਸੀ ਕੱਦੂ।
ਮੈਂ ਸੀਸੀ ਪਿਆ ਨੂੰ ਦਵਾਈ ਕੋਈ ਵਧੀਆ ਜੀ।
ਇੱਥੇ ਹੀ ਮਾਰ।
ਤਾਕਤ ਵਾਲੀ।
ਸੋਡਾ ਹੀ ਘਾਟਾ ਪੈ ਜੂ ਬਈ। ਉਹਦੀ ਕਹਿ ਦਿੰਦੇ ਆ ਕੱਦੂ ਲਿਆਈ ਚਾਹ।
ਆਹ ਲੰਮੀ ਜਿਹੀ ਨਹੀਂ ਹੈਗੀ ਜੀਭ ਦੱਬ ਕੇ, ਇਹ ਪਿਆ ਇਹਨੂੰ ਵਧੀਆ ਹੈਗੀ ਇਹ।
ਮਾਰ ਦੋ।
ਸਾਰੀਆਂ ਤੇ ਡਾਟਾ ਪਾ ਕੇ ਪਤਾ ਲੱਗ ਜੂ ਵੀ ਕਿਵੇਂ ਤਕੜੀਆਂ ਨੇ ਦਵਾਈਆਂ ਕਿ ਮਾੜੀਆਂ।
ਅੱਜ ਪਾਏਗਾ ਫਿਰ ਵਲੌਗ ਹੈ?
ਹਾਂ।
ਪੱਕੀ ਗੱਲ ਹੈ?
ਪੱਕੀ ਜੀ, ਪੱਕੀ।
ਇਹ ਵਲੌਗਰ ਬਣ ਗਿਆ ਜੀ, ਮਿੰਨੀ ਵਲੌਗਰ ਹੈ ਇਹ।
ਮਿਨੀ ਮੁਨੀ ਨਹੀਂ।
ਵੱਡੇ ਹੀ ਆਉਣਗੇ ਹੈਂ।
ਪੂਰਾ ਤਕੜਾ ਵਲੌਗਰ ਹੈ।
ਪੂਰਾ ਜੀ, ਪੂਰਾ।
ਸੀਪ ਕਰਕੇ ਮੈਂ ਲੱਗ ਗਿਆ।
ਇਹ ਰੀਸ ਕਰਦੇ ਨੇ ਆਪਣੀ, ਮੱਚਦੇ।
ਮੱਚਦੇ ਨੇ, ਮੱਚਦੇ ਨੇ, ਬਿਨਾਂ ਕਹੇ ਤੋਂ ਸਬਸਕ੍ਰਾਈਬ ਨਹੀਂ ਕਰਦੇ।
ਮੱਚਦੇ ਨੇ ਯਾਰ।
ਇਹ ਲੋਕਾਂ ਨੂੰ ਵੀ ਕਹਦੇ, ਮੱਚਦੇ ਕਿਉਂ ਹੋ?
ਮੱਚਦੇ ਨੇ ਬਈ ਇਹ।
ਬਈ ਆਹ ਮੁੰਡੇ ਦਾ ਵੀ ਆ ਸਿੱਖ ਆਫ ਟੀਵੀ ਤੇ YouTube channel, ਕਥਾ ਆਉਂਦੀ ਹੈ ਡੇਲੀ 4 ਵਜੇ।
5 ਵਜੇ।
5 ਵਜੇ ਜੀ।
4 ਵਜੇ ਤਾਂ ਲੱਗਦੇ ਨੇ।
ਰਿਮਾਈਂਡਰ ਲੱਗਿਆ ਹੋਇਆਗਾ, ਦੇਖਿਆ ਕਰੋ ਜਰੂਰ, ਸਪੋਰਟ ਕਰੋ।
ਉਹ ਕੀ ਹੁੰਦਾ ਰਿਮਾਈਂਡਰ?
ਨਜ਼ਰ ਨਾ ਲੱਗ ਜੇ।
ਚੀਫ, ਇਹ ਚੀਜ਼ਾਂ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ।
ਇਹ ਕਾਹਦੇ ਗ੍ਰੰਥੀ ਦੇ ਯਾਰ ਇਹ? ਇਹਨਾਂ ਨੂੰ ਕਢਾਓ।
ਤੇਰਾ ਕੰਮ।
ਅੱਜ ਤਾਂ ਸੰਗ ਦਾ ਵਾ।
ਸੰਗ ਦਾ ਤਾਂ ਆਪੀ ਹੈ। ਇੱਧਰ ਚੱਕੋ ਬਾਬਾ ਜੀ, ਚੱਕੋ ਜੀ।
ਹੁਣ ਬਣਿਆ ਨਾ ਕੱਦੂ ਦੇ।
ਦੇਖ, ਲੁੱਕ ਦੇਖੋ ਬਈ ਬਾਬੇ ਦੀ।
ਲੁੱਕ ਨੀ, ਪੱਗ। ਲੁੱਕ ਤਾਂ ਸਾਰੀ ਹੁੰਦੀ ਹੈ ਵੀ ਕੱਪੜਾ ਲੀੜਾ।
ਫਿਰ ਮਾੜਾ ਗਾ ਨਵਾਂ ਸਮਾ ਕੇ ਲੈ ਕੋਕਾ ਕੋਲਾ।
ਚਮਚਾ ਵੀ ਅਸੀਂ ਵੀ ਹੈ।
ਡਰ ਕੇ ਆਗੇ ਜੀਤ ਹੈ।
ਕੱਦੂ ਹੁਣ ਬਣਿਆ ਨਾ ਅਸਲ ਸੇਵਾਦਾਰ ਕੱਦੂ।
ਚਲੋ ਜੀ।
ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਵਾਲੇ ਨੂੰ।
ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਇਸ ਦੂਸਰੇ ਪੜਾਅ ਦੇ ਉੱਤੇ ਪਹੁੰਚਿਆ ਹੈ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਇਸੇ ਹੀ ਨਗਰ ਦਾ ਇੱਕ ਵੀਰ ਹੈ ਭਾਈ ਧਰਮ ਸਿੰਘ ਡਾਕਟਰ, ਉਹ ਚੰਦ ਕੁ ਮਿੰਟ ਆਪ ਸੰਗਤਾਂ ਦੇ ਨਾਲ ਗੁਰੂ ਜਸ ਦੀ ਸਾਂਝ ਪਾਉਣਗੇ ਭਾਈ ਧਰਮ ਸਿੰਘ ਜੀ ਡਾਕਟਰ। ਸੋ ਉਸ ਉਪਰੰਤ ਭਾਈ ਬੇਨਤੀ ਹੈ ਭਾਈ ਮਲਕੀਤ ਸਿੰਘ ਜੀ ਲੌਂਗੋਵਾਲ, ਇਹਨਾਂ ਦਾ ਜਥਾ ਵੀ ਜਿਹੜਾ ਉਹ ਤਿਆਰ ਰਹੇ। ਸੋ ਪਹਿਲਾਂ ਚੰਦ ਕੁ ਮਿੰਟ ਭਾਈ ਧਰਮ ਸਿੰਘ ਜੀ ਡਾਕਟਰ ਇਹ ਸੰਗਤਾਂ ਨਾਲ ਗੁਰੂ ਜਸ ਦੀ ਸਾਂਝ ਪਾਉਣਗੇ। ਉਪਰੰਤ ਬੇਨਤੀ ਹੈ ਭਾਈ ਮਲਕੀਤ ਸਿੰਘ ਜੀ ਲੌਂਗੋਵਾਲ, ਇਹ ਵੀ ਜਥਾ ਭਾਈ ਤਿਆਰ ਰਹੇ।
ਜੀ, ਸਭ ਤੋਂ ਪਹਿਲਾਂ ਲਵਾਓ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਧ ਸੰਗਤ ਜੀ, ਆਪਾਂ ਦੇਖਿਆ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵੋਟਾਂ ਲੰਘ ਕੇ ਹਟੀਆਂ ਨੇ, ਤੇ ਰਾਤ ਮੇਰਾ ਆਪਦਾ ਇੱਕ ਨਿੱਜੀ ਵਿਚਾਰ ਸੀਗਾ ਕਿ ਰਾਤ ਮੈਨੂੰ ਇਹ ਲੱਗਿਆ ਵੀ ਕਿਤੇ ਜਿਹੜਾ ਆਪਣਾ ਨਗਰ ਕੀਰਤਨ ਹੈ, ਸਾਫ਼ ਸਫਾਈ ਜੀ ਕਣੀਓਂ ਕਿਤੇ ਵੋਟਾਂ ਦੀ ਭੇਟ ਨਾ ਚੜ੍ਹ ਜੇ। ਤੇ ਪ੍ਰਮਾਤਮਾ ਸਾਧ ਸੰਗਤ ਜੀ ਆਪ ਹੀ ਕਿਰਪਾ ਕਰਦਾ ਹੈਗਾ। ਤੇ ਰਾਤ ਦੇ ਮੁੰਡਿਆਂ ਨੇ ਲੱਗ ਕੇ ਜਿਹੜੇ ਰਸਤੇ ਆ ਸਾਫ਼ ਕੀਤੇ ਆ, ਕਿਉਂਕਿ ਪ੍ਰਮਾਤਮਾ ਸਾਧ ਸੰਗਤ ਜੀ ਆਪ ਹੀ ਜਾਣੀ ਜਾਣ ਹੈ। ਤੇ ਆਪਾਂ ਉਸ ਮਹਾਨ ਤਪਸਵੀ ਸਾਧੂ ਦੀ ਯਾਦ ਦੇ ਵਿੱਚ ਜੁੜ ਕੇ ਖੜੇ ਆ, ਜਿਨ੍ਹਾਂ ਜੋ ਕਿਸੇ ਜਾਣ ਪਹਿਚਾਣ ਦੇ ਮੁਥਾਜ ਨਹੀਂ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਤੇਗ ਬਹਾਦਰ ਕੇ ਚਲਤ। ਦੇ ਮੈਨੇਜਰ ਸਾਹਿਬ ਜੀ ਭਾਈ ਸਤਵੀਰ ਸਿੰਘ ਜੀ ਸੇਖਾ ਅਤੇ ਬਹੁਤ ਹੀ ਗੁਰੂ ਸਵਾਰੀਆਂ ਸੰਗਤਾਂ ਦੇ ਸਹਿਯੋਗ ਦਾ ਸਦਕਾ ਇਹ ਗੁਰਪੁਰਬ ਮਨਾਉਣ ਦਾ ਸਤਿਗੁਰਾਂ ਨੇ ਬਲ ਉਦਮ ਚਾਅ ਬਖਸ਼ਿਸ਼ ਕੀਤਾ। ਗੁਰੂ ਪਿਆਰ ਵਾਲਿਓ, ਅਸੀਂ ਇਸ ਸ਼ੁਭ ਕਾਰਜ ਵਾਸਤੇ ਧੰਨ ਗੁਰੂ ਤੇਗ ਬਹਾਦਰ ਦਾ ਧੰਨਵਾਦ ਵੀ ਕਰਦੇ ਹਾਂ। ਗੁਰੂ ਦੀਆਂ ਸਤਿਕਾਰਯੋਗ ਸੰਗਤਾਂ ਦਾ ਧੰਨਵਾਦ।
ਜਿਵੇਂ ਉਹ ਜੋਗਿੰਦਰ ਸਿੰਘ ਕੁੰਮੜਵਾਲਾ, ਨਛੱਤਰ ਸਿੰਘ ਹੜੀਗੜ੍ਹ ਦੀ ਜ਼ਬਾਨੀ ਇਉਂ ਸੁਣੋ ਜੀ।
ਮਨਾ ਗਾਫਲ ਛੱਡ ਦੇ ਗਾਫਲੀ ਨੂੰ।
ਜਿੱਥੇ ਡੁੱਲਿਆ ਖੂਨ ਗੁਰਾਂ ਦਾ, ਧਰਤੀ ਲਾਲੋ ਲਾਲ ਹੋਈ, ਦੁਨੀਆ ਦੇ ਵਿੱਚ ਕਾਇਮ ਰਹੇਗੀ ਐਸੀ ਭਇਓ ਜਗਤ ਕੋ ਸੋਕ। ਹੈ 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 ਸਭ ਜਨ ਭਇਓ, ਜੈ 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 ਸੁਰ ਲੋਕ।
ਹਾਂ, ਚੰਗਾ। ਓਏ ਯਾਰ ਫਿਰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਅਰਦਾਸ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।